ਪੱਕਾ ਮੋਰਚਾ ਜਿੰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆ ਫੈਕਟਰੀ ਆ, ਆ ਲਾਗੇ ਪਿੰਡ ਆ, ਦੇਖੋ, ਅੱਧੇ ਕਿਲੋਮੀਟਰ ਤੇ ਵੀ ਘਰ ਨਹੀਂ ਹੈਗੇ। ਇਹ ਸਾਰਾ ਗੰਦਾ ਪਾਣੀ, ਕੈਮੀਕਲ ਵਾਲਾ ਪਾਣੀ ਇਹਨਾਂ ਨੇ ਜ਼ਮੀਨ ਦੇ ਅੰਦਰ ਸਿੱਟਣਾ ਤੇ ਉੱਥੇ ਜਿਹੜੀ ਗੰਦਗੀ ਜਿਹੜੀ ਜ਼ਮੀਨ ਦੇ ਅੰਦਰ ਜਾਣੀ ਆ, ਉਹੀ ਸਾਡੇ ਘਰਾਂ ਦੇ ਵਿੱਚ, ਹਵਾ ਦੇ ਵਿੱਚ, ਪਾਣੀਆਂ ਦੇ ਵਿੱਚ ਰਲਣੀ ਆ ਤੇ ਸਾਡੇ ਇਲਾਕੇ ਦੇ ਵਿੱਚ ਬਿਮਾਰੀ ਫੈਲਣੀ ਆ। ਇਹੀ ਫੈਕਟਰੀ ਇਹ ਦੂਰ ਦੁਰਾਡੇ ਦੇ ਇਲਾਕਿਆਂ 'ਚ ਵੀ ਬਣਾ ਸਕਦੇ ਆ।
ਦੇਸ਼ ਦੇ ਵਿੱਚ ਜਦੋਂ ਤੋਂ 2014 ਚ ਇਹ ਮੋਦੀ ਦੀ ਸਰਕਾਰ ਆਈ ਆ, ਜਦੋਂ ਤੋਂ ਦੇਸ਼ ਦੇ ਅੰਦਰ ਇਹ ਜਿਹੜੀਆਂ ਨਿੱਜੀਕਰਨ ਦੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ, ਤੇਜ਼ ਕੀਤੀਆਂ ਜਾ ਰਹੀਆਂ, ਤੇ ਮੋਦੀ ਨੇ ਇਹਨਾਂ ਨੀਤੀਆਂ ਨੂੰ ਲਾਗੂ ਕਰਨ ਦਾ ਜਿਹੜਾ ਸਿਲਸਿਲਾ ਹੋਰ ਤੇਜ਼ ਕੀਤਾ, ਉਹਦੇ ਵਿਚਕਾਰ ਜਿਹੜਾ ਸਰਮਾਏਦਾਰਾਂ ਨੂੰ, ਫੈਕਟਰੀ ਮਾਲਕਾਂ ਨੂੰ ਜਿਹੜਾ ਖੁੱਲ੍ਹੀ ਛੂਟ ਦਿੱਤੀ ਹੈ ਇਹਨਾਂ ਨੇ ਕਿ ਤੁਸੀਂ ਜਿਵੇਂ ਮਰਜ਼ੀ ਜਿਹੜਾ ਕਾਰਖਾਨਾ ਲਾਓ, ਜਿਵੇਂ ਮਰਜ਼ੀ ਜਿਹੜੇ ਤੁਸੀਂ ਆਪਣੇ ਕੰਮ ਧੰਦੇ ਚਲਾਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ, ਤੁਹਾਨੂੰ ਕੋਈ ਲੇਬਰ ਦਫ਼ਤਰ ਤੋਂ ਕੋਈ ਨਹੀਂ ਆਊਗਾ, ਕੋਈ ਪ੍ਰਦੂਸ਼ਣ ਕੰਟਰੋਲ ਬੋਰਡ ਤੋਂ ਕੋਈ ਨਹੀਂ ਆਊਗਾ। ਤਾਂ ਹੀ ਆਪਾਂ ਦੇਖਦੇ ਹਾਂ ਸਾਰੇ ਪਾਸੇ ਜਿਹੜੇ ਹਾਦਸੇ ਨੇ, ਸਨਅਤੀ ਹਾਦਸੇ, ਕਾਰਖਾਨਿਆਂ ਦੇ ਜਿਹੜੇ ਹਾਦਸੇ ਨੇ, ਉਹ ਵੱਧਦੇ ਜਾ ਰਹੇ ਨੇ। ਜਿੱਥੇ ਫੈਕਟਰੀਆਂ 'ਚ ਕੰਮ ਕਰਨ ਵਾਲੇ ਮਜ਼ਦੂਰ ਮਰਦੇ ਨੇ, ਉੱਥੇ ਜਿਹੜੇ ਆਸ-ਪਾਸ ਰਹਿਣ ਵਾਲੇ ਲੋਕ ਨੇ, ਉਹਨਾਂ ਦੀ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ। ਜਦੋਂ ਇਹ ਕਾਨੂੰਨੀ ਸੋਧਾਂ ਕਰਤੀਆਂ ਇਹਨਾਂ ਨੇ, ਕਿਰਤ ਕਾਨੂੰਨਾਂ 'ਚ, ਫੈਕਟਰੀ ਕੰਪਨੀ ਕਾਨੂੰਨਾਂ 'ਚ ਸੋਧਾਂ ਕਰਤੀਆਂ, ਜਿਹੜੀਆਂ ਸੋਧਾਂ ਨੂੰ ਮੋਦੀ ਲੈ ਕੇ ਆਇਆ ਤੇ ਆਮ ਆਦਮੀ ਪਾਰਟੀ ਤੋਂ ਲੈ ਕੇ ਕਾਂਗਰਸ, ਅਕਾਲੀ ਵਰਗੀਆਂ, ਮਮਤਾ ਬਨਰਜੀ ਵਰਗੀਆਂ ਸਾਰੀਆਂ ਜਿਹੜੀਆਂ ਪਾਰਟੀਆਂ ਸਰਕਾਰਾਂ ਨੇ, ਇਹਨਾਂ ਸਾਰਿਆਂ ਨੇ ਉਹਨਾਂ ਨੂੰ ਹਮਾਇਤ ਦਿੱਤੀ ਆ।
ਆ ਜਿਹੜੀ ਸੀਐਨਜੀ ਫੈਕਟਰੀ ਤੁਹਾਡੇ ਤੇ ਧੱਕੇ ਨਾਲ ਇੱਥੋਂ ਦੇ ਪ੍ਰਸ਼ਾਸਨ ਨੇ ਮੜ੍ਹੀ ਹੈ ਔਰ ਇਹ ਫੈਕਟਰੀ ਇਸ ਇਲਾਕੇ ਦੇ ਲੋਕਾਂ ਦੇ, ਬੱਚਿਆਂ ਦੀ, ਮਾਵਾਂ ਦੀ, ਭੈਣਾਂ ਦੀ, ਧੀਆਂ ਦੀ ਮੌਤ ਦਾ ਖੌਅ ਬਣ ਜਾਣਾ ਨੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਗੱਲ ਤੁਸੀਂ ਚੰਗੀ ਤਰ੍ਹਾਂ ਬੁੱਝ ਲਈ ਹੈ, ਨਾਲ ਤੁਸੀਂ ਇਹ ਗੱਲ ਵੀ ਚੰਗੀ ਤਰ੍ਹਾਂ ਜਾਣ ਲਈ ਹੈ ਕਿ ਇਸ ਨੂੰ ਬੰਦ ਕਰਾਏ ਤੋਂ ਬਿਨਾਂ ਸਾਡਾ ਕੋਈ ਗੁਜ਼ਾਰਾ ਨਹੀਂ।
ਹੁਕਮਰਾਨਾਂ ਨੂੰ ਇੱਕ ਸਵਾਲ ਹੈ, ਤੁਸੀਂ ਮਾਲਵੇ ਦੀ ਧਰਤੀ ਤੇ ਜਾਓ, ਜੇ ਪੋਲਟਰੀ ਫਾਰਮ ਲੱਗਣਾ ਹੋਵੇ ਨਾ, ਪੋਲਟਰੀ ਫਾਰਮ, ਉਹਦੀ ਮਨਜ਼ੂਰੀ ਵੀ ਇੰਨੀ ਨੇੜੇ ਨਹੀਂ ਮਿਲਦੀ। ਇਹ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ, ਜਿਹੜੀ ਤੁਹਾਡੀ ਆਪ ਦੀ ਹੈ, ਆਮ ਲੋਕਾਂ ਦੀ ਆ, ਉਹਨੇ ਐ ਵੀ ਸ਼ਰਮ ਨਹੀਂ ਮੰਨੀ ਵੀ ਇੱਕ ਪੋਲਟਰੀ ਫਾਰਮ ਲਾਉਣ ਵਾਸਤੇ ਜਿੰਨਾ ਪ੍ਰਦੂਸ਼ਣ ਪਿੰਡ ਦੇ ਲੋਕਾਂ ਨੂੰ ਸਹਿਣ ਕਰਨਾ ਪੈਂਦਾ ਮੱਖੀਆਂ ਦਾ ਜਾਂ ਹੋਰ, ਉਹ ਵੀ ਬਸੋਂ ਦੇ ਨੇੜੇ ਨਹੀਂ ਲੱਗਦਾ।
ਉਹ ਗੱਲ ਜਿਹੜਾ ਨਾਰਾ ਲੱਗਦਾ ਹੈ, ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ। ਸੋ ਦੂਜੀ ਗੱਲ, ਬੀਬੀਆਂ ਆ ਗਈਆਂ, ਕੱਲ ਨੂੰ ਵੀ ਮੋਰਚਾ ਲੱਗਣਾ ਇੱਥੇ, ਆਏ ਨਾ ਕਿਉਂ ਵੀ ਅੱਜ ਵੱਡੀ ਰੈਲੀ ਤੁਸੀਂ ਆਏ ਹੋ, ਸਾਰੇ ਵੀਰ ਭਰਾ, ਟਰੈਕਟਰ ਵਾਲੇ ਨੌਜਵਾਨ, ਸਾਰੇ ਪਿੰਡਾਂ ਚੋਂ ਆਏ ਹੋ ਤੁਸੀਂ। ਅਸੀਂ ਦਿਲ ਦੀਆਂ ਗਹਿਰਾਈਆਂ ਚੋਂ, ਸਾਡੇ ਕੋਲ ਲਫ਼ਜ਼ ਨਹੀਂ ਹੈ ਤੁਹਾਡੇ ਵਾਸਤੇ, ਪ੍ਰਸ਼ਾਸਨ ਦੇ ਮੂੰਹ ਤੇ, ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਆ, ਚਪੇੜ।